好的，那生意吗？<Bye. S 3> <Bye. S 2> ਕਵਿਓ ਆਵੋ ਸਹਿਤ ਕਰੋ ਆਵੋ ਕੇ ਖੁਦ ਦੇ ਅੰਦਰ ਚਾਤੀ ਮਾਰੋ ਆਵੋ ਬਈ ਕਵਿਓ ਆਵੋ ਸਹਿਤ ਕਰੋ ਅੱਖੋ ਕੇ ਸਮੀਆਂ ਦੇ ਬਾਬਰ ਨੂੰ ਜਾਬਰ ਅੱਖੋ ਕੇ ਸਮੀਆਂ ਦੇ ਬਾਬਰ ਨੂੰ ਜਾਬਰ ਸੀਨੇਉਂ ਦੇ ਵਜੋ

ਨੂ ਚਿਹਰਿਆਂ ਤੇ ਠਾਠਾ ਮਾਰਦਾ ਸੀ ਜਾਨਾ ਵਾਰ ਕੇ ਦੇਸ਼ ਆਜ਼ਾਦ ਕਰਾਉਣਾ ਇਹੋ ਸੁਪਨਾ ਭਗਤ ਸਿੰਘ ਸਰਦਾਰ ਦਾ ਸੀ ਪਗਦ ਸਿੰਘ ਪਗਦ ਸਿੰਘ ਸੁਖਦੇਵ ਰਾਜਗੁਰੂ ਨੂੰ ਮੈਂ ਰਾਤ ਸੁਪਨੇ ਵਿੱਚ ਸੀ ਤਕਿਆ ਅੱਖੀਆਂ ਉਹਨਾਂ ਦੀਆਂ ਵਿੱਚ ਨੀਰ ਸੀ ਤਕਿਆ ਪਰੇ ਗਲੇ ਨਾਲ ਆਖਰ ਫਿਰ ਪੁੱਛਿਆ ਵੀਰਾ ਕਿਉਂ ਏ ਇੰਨਾ ਉਦਾਸ ਹਲੇ ਭਲੇ ਫਿਰ ਆ ਗਿਆ ਪਾਸ

ਜਿਹੜੀ ਤਸਵੀਰ ਅਸਾਂ ਸੀ ਦੇਖੀ ਉਹਦੇ ਤੇ ਤਰ੍ਹਾਂ ਪੈ ਗਈ ਮਿੱਟੀ ਸੋਹਣੇ ਦੀ ਸੀ ਜੋ ਚਿੜੀ ਪਿਆਰੀ ਮਾਰ ਗਈ ਹੈ ਕਿਤੇ ਉਡਾਰੀ ਛੱਡ ਕੇ ਆਪਣੇ ਸੋਹਣੇ ਪੈਕਰਾਵੇ ਪਾਲੇ ਇਨਾ ਪਛਮੀ ਬਾਣੇ ਫੁੱਲ ਗਏ ਨੇ ਕਾਦੇ ਖਾਣੇ ਖਾਂਦੇ ਪੀਜ਼ੇ 버거 ਮਾੜੇ ਕਿੰਨਾ ਮਿੱਠਾ ਸੀ ਮੇਰੇ ਪੰਜਾਬ ਦਾ ਪਾਣੀ ਕਿੰਨਾ ਮਿੱਠਾ ਸੀ ਮੇਰੇ ਪੰਜਾਬ ਦਾ ਪਾਣੀ ਘਟਦਾ ਜਾਂਦਾ ਹੁਣ ਇਹ ਪਾਣੀ ਕਿੱਥੇ ਗਈ ਉਹ ਪੰਜਾਬ ਦੇ ਗੱਭਰੂ ਕਿੱਥੇ ਗਈ ਉਹ ਪੰਜਾਬ ਦੇ ਗੱਭਰੂ ਸੋਹਣੇ ਛੈਲ ਛਬੀਲੇ ਗੱਭਰੂ

اس دیش تر کچھ کریے آؤ اس دیش تر کچھ کریے بھائی مانی تے رشوت دی دیئے جڑ ہون پٹ جس بھی اے ہو لوچ دی دیئے جڑ ہون پٹ دیئے جڑ ہون پٹ شکریہ نرنجر سنگل پرگتی شیل دیکھت سنگ مجھے تھا دا سرپرست ਅੱਜ ਦਾ ਇਹ ਮਹਾਨ ਦਿਨ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੈ ਜਿਸ ਦੀ ਸੋਚ ਲੋਕ ਹਿਤਾਂ ਨੂੰ ਪਰੜਾਈ ਹੋਈ ਸੀ ਸਮਾਜ ਵਿੱਚ ਆਰਥਿਕ ਪਾੜੇ ਨੂੰ ਦੂਰ ਕਰਨ ਵਾਸਤੇ ਸਰਮਾਇਆ ਦਾ ਕਾਫੀ ਸਾਮਰਾਜਵਾਦ ਦੇ ਖਿਲਾਫ ਉਹਨਾਂ ਨੇ ਇੱਕ ਆਵਾਜ਼ ਬੁਲੰਦ ਕੀਤੀ ਗਰੀਬ ਹਿਤਾਵਾਂ ਵਾਸਤੇ ਆਤ ਦੇ ਗਰੀਬੀ ਵਿੱਚ ਜੂਝ ਰਹੇ ਤੇ ਮਰਦੇ ਮਰ ਰਹੇ ਲੋਕਾਂ ਵਾਸਤੇ ਉਹਨਾਂ ਨੇ ਆਪਣੀ ਆਵਾਜ਼ ਚੁੱਕੀ ਔਰ ਜ਼ਿੰਦਗੀ ਦਾ ਸਾਰਾ ਹਿੱਸਾ ਉਹਨਾਂ ਨੇ ਜਿੰਨਾ ਸਮਾਂ ਜੀਵਿਆ ਉਹ ਲੋਕਾਂ ਵਾਸਤੇ ਜੀਆ ਆਪਣੇ ਸਮਾਜ ਦੀ ਸ਼ੁਰੂਆਤ ਉਹਨਾਂ ਨੇ ਆਪਣੇ ਚਾਚੇ ਦੀ ਉਸ ਸੋਚ ਤੋਂ ਸ਼ੁਰੂਆਤ ਕੀਤੀ ਜਦੋਂ ਉਹਨਾਂ ਜਨਮ ਹੋਇਆ ਤੇ ਉਸ ਦਿਨ ਉਸ ਵਕਤ ਸਰਦਾਰ ਅਜੀਤ ਸਿੰਘ ਜੀ ਨੇ ਹਿੰਦੁਸਤਾਨ ਵਿੱਚ ਕਾਰਪੋਰਟ ਹਕੂਮਤ ਜੋ ਵਰਤੇ ਰਾਜ ਕਰ ਰਹੀ ਸੀ ਕੋਰੀ ਹਕੂਮਤ ਉਹਨਾਂ ਵੱਲੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ ਔਰ ਪਗੜੀ ਸੰਭਾਲ ਜੱਟਾ ਦਾ ਨਾਅਰਾ ਦਿੱਤਾ ਸੀ ਉਸ ਲੜਾਈ ਦੇ ਨਾਮ ਸਰਦਾਰ ਭਗਤ ਸਿੰਘ ਦਾ ਜਨਮ ਹੋਇਆ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕੋਈ 23 ਸਾਲ ਇਸ ਸਮਾਜ ਨੂੰ ਲੀਹਾਂ ਤੇ ਲਿਆਉਣ ਵਾਸਤੇ ਲੋਕਾਂ ਦੇ ਦਰਦ ਲੋਕਾਂ ਦੇ ਦੁੱਖ ਹਕੂਮਤ ਦੇ ਸਾਹਮਣੇ ਲਿਆਉਣ ਵਾਸਤੇ ਲਾ ਦਿੱਤੇ ਔਰ ਇਨ ਇਸੇ ਜਦਵਜਾਦ ਦੇ ਵਿੱਚ ਉਹ ਇੱਕ ਬਦਲੇ ਤੋਂ ਆਪਣੀ ਕ੍ਰਾਂਤੀ ਦੀ ਸ਼ੁਰੂਆਤ ਕਰਦੇ ਆ ਜਦੋਂ ਲਾਹੌਰ ਵਿੱਚ ਸਾਈਮਨ ਕਮਿਸ਼ਨ ਬੋ ਬੈਗ ਦਾ ਨਾਰਾ ਲਾਲਾ ਬਜਪਤਰਾਈ ਜੀ ਵੱਲੋਂ ਇੱਥਾ ਗਿਆ ਜੋ ਉਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਸਨ ਉਸ ਨਾਰੇ ਨੂੰ ਲਾਉਣ ਦੇ ਦੌਰਾਨ ਅੰਗਰੇਜ਼ ਹਕੂਮਤ ਵੱਲੋਂ ਡਾਂਗਾ ਦੇ ਨਾਲ ਸਿੱਕੇ ਹਮਲੇ ਉਹਨਾਂ ਤੇ ਕੀਤੇ ਗਏ ਜਿਨ੍ਹਾਂ ਵਿੱਚ ਲਾਲਾ ਲਾਜਪਤਰਾ ਜੀ ਸ਼ਹੀਦ ਹੋ ਗਏ ਔਰ ਸਰਦਾਰ ਭਗਤ ਸਿੰਘ ਨੇ ਉੱਥੇ ਕਸਮ ਖਾਧੀ ਕਿ ਮੈਂ ਇਸ ਮੌਤੇ ਬਦਲਾ ਲਵਾਗਾ ਲਾਜਲਾ ਲਾਜਪਤਰਾਏ ਦੀ ਮੌਤ ਦਾ ਬਦਲਾ ਸਾਂਡਰਸ ਨੂੰ ਕਤਲ ਕਰਕੇ ਜੋ ਉਸ ਵਕਤ ਐਸਪੀ ਸਿਲਾਹੌਰ ਵਿੱਚ ਅੰਗਰੇਜ਼ ਹਕੂਮਤ ਦਾ ਉਹਨੂੰ ختم کر کے قتل کر کے اس کا بدلا لیا زندگی سردار بگت سنگھ نے صرف ایک ہی بلٹ ایک ہی گولی یوز کی جو سانڈر واسطے یوز کی بعد جو اصل نے زندگی کا جو سنہا ہی وہ اسی کتاباں ساری زندگی دے رہے کتاباں دے رہے اور اپنی زندگی کا وہ ایک اہم وقت جس دن ਉਹਨਾਂ ਨੂੰ ਫਾਂਸੀ ਤੇ ਚੜਾਇਆ ਗਿਆ ਉਸ ਵਕਤ ਉਹ ਇੱਕ ਸਰਮਾਇਆ ਕਥਾ ਪੜ੍ਹ ਰਹੇ ਸੀ ਜਦੋਂ ਉਹਨਾਂ ਨੂੰ ਆਵਾਜ਼ ਆਈ ਕਿ ਤੁਹਾਡੀ ਫਾਂਸੀ ਦਾ ਵਕਤ ਹੋ ਗਿਆ ਚਲੋ ਉਸ ਵਕਤ ਉਹਨਾਂ ਨਫਸ ਸੀ ਕਿ ਮੈਂ ਇੱਕ ਕ੍ਰਾਂਤੀਕਾਰੀ ਦੂਜੇ ਕ੍ਰਾਂਤੀ ਨੂੰ ਮਿਲਿਆ ਫਰੀ ਨੂੰ ਮਿਲਿਆ ਸੀ ਮੈਂ ਇਸ ਪੇਜ ਨੂੰ ਉੱਥੇ ਸ਼ੋਰਟ ਕਰਦਾ ਹਾਂ ਉਹਨਾਂ ਲਈ ਸਮੇਂ ਵਿੱਚ ਇਸ ਪੇਜ ਤੋਂ ਅੱਗੇ ਪੜਾਇਆ ਜਾਏ ਇਹ ਸੀ ਪਾਕਿਸਤਾਨ ਦੀ ਸੋਚ ਆਰਥਿਕ ਪਾੜੇ ਨੂੰ ਖਤਮ ਕਰਦਿਆਂ ਕਰਦਿਆਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਬਲੀਦਾਨ ਕੀਤਾ ਅੱਜ ਦੇ ਦਿਨ ਵਿੱਚ ਸਾਡੇ ਦੇਸ਼ ਦੀ ਜਵਾਨੀ ਬਹੁਤ ਸੁਖਰਾ ਹੋ ਚੁੱਕੀ ਹੈ ਨਸ਼ਿਆਂ ਨੇ ਗੈਂਗਸਟਰਵਾਦ ਨੇ ਲੁੱਟਾਂ ਖੋਹਾਂ ਬਣਾਹ ਨੇ ਬੇਟੀਆਂ ਦੇ ਨਾਲ ਬਲੱਤਕਾਰਾਂ ਦੇ ਵਿੱਚ ਨੇ ਜੋ ਅੱਜ ਸਾਡਾ ਕਹਾਣ ਕੀਤਾ ਹੈ ਔਰ ਹਕੂਮਰਾਨ ਇਨਾ ਬੇਸ਼ਰਮ ਹੋ ਗਏ ਹਿੰਦੁਸਤਾਨ ਦਾ ਕਿ ਉਹਦੀ ਸੇਤ ਕੋਈ ਅਸਰ ਨਹੀਂ ਕਲਕੱਤੇ ਦੀ ਘੜਣਾ ਤੇ ਠੰਡੀ ਨਹੀਂ ਸੋਈ ਤੇ ਅੜੀਸਾ ਵਿੱਚ ਜੋ ਕੁਛ ਇੱਕ ਵਕੀਲ ਬੇਟੀ ਨਾਲ ਵਾਪਰਿਆ ਉਹ ਅਪ ਮੰਨਨ ਜੋਗਾ ਅਸੀਂ ਆਪਣੇ ਗਰੁੱਪ ਵੱਲੋਂ ਸਮੂਹਿਕ ਕਿਸਾਨ ਤੇ ਪ੍ਰਗਤੀਸ਼ੀਲ ਲਹਿਰਾਂ ਸਹਿਦਕਾਰ ਹਰਪਾ ਵੱਲੋਂ ਇਹਦੀ ਘੋਰ ਨਿਰਧਿਆ ਕਰਦੇ ਆ ਔਰ ਅਕੋਂ ਮਤ ਨੂੰ ਅੱਜ ਵੀ ਕਹਿੰਦੇ ਆ ਕਿ ਆਪਣੇ ਕੰਨ ਖੋਲੇ ਲੋਕਾਂ ਦੀ ਆਵਾਜ਼ ਸੁਣੇ ਤਾਂ ਇਹਨਾਂ ਗੁਨਾਹਾਂ ਦੇ ਖਿਲਾਫ ਜਿੰਨਾ ਬੇਟੀਆਂ ਨੂੰ ਨੰਨੀ ਸ਼ਾ ਕਹਿੰਦੇ ਆ ਜਿੰਨਾ ਨੂੰ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜਾਓ ਉਹ ਨਦੀ ਰੱਖਿਆ ਵਾਸਤੇ ਵੇਖ ਗਿਆ ਹਕੂਮਤਾਂ ਉਹਨਾਂ ਮੁਜਰਮਾਂ ਨੂੰ ਮੌਕੇ ਤੇ ਹੀ ਸਜ਼ਾਵਾ ਦੇ ਜਿਹੜੇ ਮੁਜਰਮ ਅੱਜ ਤੇ ਜਿਹੜੀ ਘਟਨਾ ਹੈ ਓਡੀਸ਼ਾ ਦੇ ਉਤੇ ਇੱਕ ਪੁਲਸ ਥਾਣੇ ਵਿੱਚ ਅੱਜ ਸ਼ਹੀਦ ਦੇ ਆਜਮ ਸਰਦਾਰ ਪਾਕ ਸਿੰਘ ਹੋਰਾੜਾ 167ਵਾਂ ਜਨ ਦੇ ਆ ਇਸ ਜਨਮ ਦਹਾੜੇ ਨੂੰ ਦੁਨੀਆ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਢੰਗਾਂ ਦੇ ਨਾਲ ਬਣਾਇਆ ਜਾ ਰਿਹਾ ਤੇ ਅਸੀਂ ਪਿਰਸਾ ਵਿਹਾਰ ਅੰਮ੍ਰਿਤਸਰ ਦੇ ਵਿੱਚ ਸਰਗਤੀਸ਼ੀਲ ਲੇਖਕ ਸੰਗ ਵੱਲੋਂ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਹਦੀ ਪਹਿਲ ਕਦਮੀ ਸਾਡੇ ਬਲੀਠਾ ਕਾਈ ਦੇ ਆਗੂਆਂ ਨੇ ਕੀਤੀ ਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਦੋਸਤ ਇਕੱਠੇ ਹੋਏ ਤੇ ਜਿੱਥੇ ਅਸੀਂ ਭਗਤ ਸਿੰਘ ਨੂੰ ਸਮਰਪਿਤ ਰਚਨਾਵਾਂ ਪੇਸ਼ ਕੀਤੀਆਂ ਨਾਟਕ ਪੇਸ਼ ਕੀਤੇ ਉਥੇ ਵੱਖ-ਵੱਖ ਦੋਸਤਾਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਉਹ ਹੀ ਪੇਸ਼ ਕੀਤੇ ਅੱਜ ਦੇ ਸੰਦਰਭ ਦੇ ਵਿੱਚ ਸ਼ਹੀਦ ਭਗਤ ਸਿੰਘ ਉਹਦੀ ਵਿਚਾਰਧਾਰਾ ਜਿਹੜੀ ਉਹ ਕਿੱਥੇ ਖੜੀ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਅੱਗੇ ਲੈ ਕੇ ਲੋਕਾਂ ਤੱਕ ਪਹੁੰਚਦਾ ਕੀਤਾ ਜਾ ਸਕੇ ਸਾਰੇ ਹਾਜ਼ਰ ਦੇਖਕਾਂ ਵੱਲੋਂ ਦੋਸਤਾਂ ਵੱਲੋਂ ਇਸ ਗੱਲ ਦਾ ਜਿਹੜਾ ਉਹ ਆਪਣੇ ਕਮਿਟਮੈਂਟ ਕੀਤੀ ਗਈ ਆਪਣੇ ਸਨੇਹ ਪ੍ਰਗਟਾਇਆ ਗਿਆ ਉਹ ਆਉਣ ਵਾਲਿਆ ਸਮਿਆਂ ਦੇ ਵਿੱਚ ਆਪਣੀਆਂ ਲਿਖਤਾਂ ਦੇ ਵਿੱਚ ਆਪਣੇ ਰੋਜ਼ਮਰਾਂ ਦੇ ਕੰਮਾਂ ਦੇ ਵਿੱਚ ਸ਼ਹੀਦ ਆਜ਼ਮ ਦੀ ਫਿਲਾਸਫੀ ਜਿਹੜੀ ਆ ਜਿਹੜੀ ਉਹਨਾਂ ਦੀ ਸੋਚ ਹੈ ਉਹਨੂੰ ਅੱਗੇ ਲੈ ਕੇ ਜਾਣ ਵਾਸਤੇ ਲੋਕਾਂ ਦੇ ਵਿੱਚ ਵਿਚਰਨਗੇ ਤੇ ਲੋਕਾਂ ਦੇ ਮਸਲਿਆਂ ਦਾ ਇਨਕਲਾਬੀ ਤਰੀਕੇ ਦੇ ਨਾਲ ਹੱਲ ਜਿਹੜਾ ਉਹ ਕਰਨਗੇ ਮੈਂ ਇਥੇ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਜ ਸ਼ਹੀਦ ਭਗਤ ਸਿੰਘ ਜਿਹੜਾ ਬਾ ਉਹ ਇੱਕ ਵਿਅਕਤੀ ਨਹੀਂ ਬਲਕਿ ਇੱਕ ਸੋਚ ਦਾ ਨਾਮ ਹੈ ਇੱਕ ਫਲਸਫੇ ਦਾ ਨਾਮ ਹੈ ਇੱਕ ਵਿਚਾਰਧਾਰਾ ਦਾ ਨਾਮ ਹੈ ਇਸ ਸਮਿਆ ਦੇ ਵਿੱਚ ਇਹ ਵਿਚਾਰ ਧਾਰਾ ਜਿਹੜੀ ਕਿ ਸਾਡੇ ਲੋਕਾਂ ਦੇ ਵਿੱਚ ਬਹੁਤ ਮਕਬੂਲ ਆ ਜਿਹਨੂੰ ਜ਼ਿੰਦਗੀ ਦੇ ਹਰ ਵਰਗ ਦੇ ਲੋਕ ਜਿਹੜੇ ਆ ਨੌਜਵਾਨ ਬੱਚੇ ਬਜ਼ੁਰਗ ਜਿਹੜੇ ਆ ਉਹ ਮਾਨਤਾ ਦਿੰਦੇ ਆ ਸਾਂ ਮਾਣ ਸਨਮਾਨ ਦਿੰਦੇ ਆ ਇਸ ਵਿਚਾਰ ਧਾਰਾ ਨੂੰ ਅੱਗੇ ਲੈ ਕੇ ਜਾਣ ਵਾਸਤੇ ਜਿਹੜਾ ਵਾ ਉਹ ਸਾਰੇ ਲੋਕਾਂ ਨੂੰ ਘਰ ਨਾਲ ਮਿਲ ਕੇ ਕੰਮ ਕਰਨਾ ਚਾਹੀਦਾ ਕਿਉਂਕਿ ਭਗਤ ਸਿੰਘ ਦੇ ਨਾਮ ਦੇ ਨਾਲ ਪੰਜਾਬੀਆਂ ਦੇ ਸੁਭਾਅ ਦੀ ਨਾਬਰੀ ਪੰਜਾਬੀਆਂ ਦੇ ਸੁਭਾਅ ਦਾ ਜਿਹੜਾ ਬਾ ਉਹ ਅਣਖੀਲਾਪਣ ਜਿਹੜਾ ਉਹ ਜੁੜਿਆ ਹੋਇਆ ਇਸ ਅਣਖੀਲੇਪਣ ਨੂੰ ਨਾਬਰੀ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਨੂੰ ਭਗਤ ਸਿੰਘ ਵਰਗੇ ਆਦਰਸ਼ਾਂ ਦੀ ਲੋੜ ਹੈ ਭਗਤ ਸਿੰਘ ਵਰਗੇ ਲੋਕਾਂ ਦੀ ਲੋੜ ਹੈ ਭਗਤ ਸਿੰਘ ਵਰਗੇ ਨਾਇਕਾਂ ਦੀ